ਪੰਜਾਬ ਸਰਕਾਰ ਦੇ ਵੱਲੋਂ 2 ਦਿਨਾਂ ਦਾ ਸੈਸ਼ਨ ਸੱਦਿਆ ਗਿਆ ਹੈ ਤੇ ਜਿਸ ਤੋਂ ਬਾਅਦ ਅੱਜ ਸ਼ਰਧਾਂਜਲੀ ਦੇਣ ਤੋਂ ਬਾਅਦ ਉੱਥੇ ਹੀ ਇਸ ਸੰਸਦ ਨੂੰ ਜਿਹੜਾ ਕਿ ਮੁਲਤਵੀ ਕਰ ਦਿੱਤਾ ਹੈ ਤੇ ਕੱਲ੍ਹ ਨੂੰ 10 ਵਜੇ ਜਿਹੜੀ ਕਿ ਇਸ ਦੀ ਕਾਰਵਾਈ ਸ਼ੁਰੂ ਹੋਵੇਗੀ। ਪਰੰਤੂ ਸਰਕਾਰ ਜਿਹੜੀ ਕਿ ਬੇਅਦਬੀ ਨੂੰ ਲੈ ਕੇ ਦੱਸਦੀ ਹੈ ਕਿ ਕਾਨੂੰਨ ਲਿਆਉਣ ਜਾ ਰਹੀ ਹੈ ਤੇ ਜਿਸ ਦੇ ਵਿੱਚ ਉੱਥੇ ਹੀ ਹੁਣ ਇਸ ਬੇਅਦਬੀ ਖਿਲਾਫ ਕਾਨੂੰਨ ਨੂੰ ਲੈ ਕੇ ਜਿਹੜਾ ਕਿ ਹੁਣ ਮਨਪ੍ਰੀਤ ਇਆਲੀ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਬੇਅਦਬੀ ਨੂੰ ਲੈ ਕੇ ਕਾਨੂੰਨ ਲੈ ਕੇ ਆ ਰਹੀ ਹੈ ਤਾਂ ਅਸੀਂ ਉਸ ਦੀ ਹਮਾਇਤ ਕਰਦੇ ਹਾਂ ਤੇ ਹਰੇਕ ਸਿੱਖ ਚਾਹੁੰਦਾ ਹੈ ਕਿ ਜੋ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਕਿ ਜ਼ਰੂਰ ਮਿਲਣੀ ਚਾਹੀਦੀ ਹੈ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬੇਅਦਬੀ ਤਾਂ ਹਰ ਇੱਕ ਸਿੱਖ ਆ ਜਿਹੜਾ, ਉਹ ਇਹੀ ਚਾਹੁੰਦਾ ਵੀ ਇਹ ਕਾਨੂੰਨ ਸਖਤ ਹੋਣਾ ਚਾਹੀਦਾ, ਕਿਉਂਕਿ ਸਾਡੇ ਲਈ ਸਭ ਤੋਂ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਆ। ਕੋਈ ਵੀ ਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਦਾ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਸੋ ਜੇ ਇੱਦਾਂ ਦਾ ਕਾਨੂੰਨ ਕੋਈ ਲੈ ਕੇ ਆਂਦਾ ਜਾਂਦਾ ਤਾਂ ਅਸੀਂ ਉਹਦੇ ਤੇ ਪੂਰੀ ਉਹਦੀ ਹਮਾਇਤ ਕਰਾਂਗੇ।
ਸਰ, ਇਸ ਦੇ ਉੱਤੇ ਮੰਗ ਵੀ ਕੀਤੀ ਜਾ ਰਹੀ ਡੈਥ ਪੈਨਲਟੀ ਦੀ, ਤੁਸੀਂ ਇਸ ਦੇ ਨਾਲ ਵਾਕਿਫ ਰੱਖਦੇ ਹੋ?
ਤੇ
ਬਿਲਕੁਲ ਜੀ, ਬਿਲਕੁਲ, ਹਾਂਜੀ।
ਸਰ, ਇੱਕ ਗੱਲ ਹੋਰ ਸੀ ਕਿ ਇਹ ਕਿ ਮਜੀਠੀਆ ਸਾਹਿਬ ਨੂੰ ਲੈ ਕੇ ਕਿਆ ਸਟੈਂਡ ਰਹੇਗਾ ਆਪਣਾ, ਕਿ ਬਾਰ-ਬਾਰ ਇਸ ਗੱਲ ਤੇ ਸਵਾਲ ਆਉਂਦਾ ਕਿ ਤੁਹਾਡਾ ਕਿਹਦਾ ਸਟੈਂਡ ਹੈ?
ਮੈਂ ਨਾ ਇੱਕ ਮਿੰਟ, ਮੇਰੀ ਗੱਲ ਤਾਂ ਸੁਣੋ। ਦੇਖੋ, ਉਹ ਹਜੇ ਉੱਤੇ ਵਿਚਾਰ ਕਰਾਂਗੇ ਜੀ। ਹਾਂ, ਬੇਅਦਬੀ ਤਾਂ ਹਰ ਇੱਕ ਸਿੱਖ ਆ ਜਿਹੜਾ, ਉਹ ਇਹੀ ਚਾਹੁੰਦਾ ਵੀ ਇਹ ਕਾਨੂੰਨ ਸਖਤ ਹੋਣਾ ਚਾਹੀਦਾ, ਕਿਉਂਕਿ ਸਾਡੇ ਲਈ ਸਭ ਤੋਂ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਆ। ਕੋਈ ਵੀ ਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਦਾ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਸੋ ਜੇ ਇੱਦਾਂ ਦਾ ਕਾਨੂੰਨ ਕੋਈ ਲੈ ਕੇ ਆਂਦਾ ਜਾਂਦਾ ਤਾਂ ਅਸੀਂ ਉਹਦੇ ਤੇ ਪੂਰੀ ਉਹਦੀ ਹਮਾਇਤ ਕਰਾਂਗੇ।
ਸਰ, ਇਸ ਦੇ ਉੱਤੇ ਮੰਗ ਵੀ ਕੀਤੀ ਜਾ ਰਹੀ ਡੈਥ ਪੈਨਲਟੀ ਦੀ, ਤੁਸੀਂ ਇਸ ਦੇ ਨਾਲ ਵਾਕਿਫ ਰੱਖਦੇ ਹੋ?
ਤੇ
ਬਿਲਕੁਲ ਜੀ, ਬਿਲਕੁਲ, ਹਾਂਜੀ।
ਸਰ, ਇੱਕ ਗੱਲ ਹੋਰ ਸੀ ਕਿ ਇਹ ਕਿ ਮਜੀਠੀਆ ਸਾਹਿਬ ਨੂੰ ਲੈ ਕੇ ਕਿਆ ਸਟੈਂਡ ਰਹੇਗਾ ਆਪਣਾ, ਕਿ ਬਾਰ-ਬਾਰ ਇਸ ਗੱਲ ਤੇ ਸਵਾਲ ਆਉਂਦਾ ਕਿ ਤੁਹਾਡਾ ਕਿਹਦਾ ਸਟੈਂਡ ਹੈ?
ਮੈਂ ਨਾ ਇੱਕ ਮਿੰਟ, ਮੇਰੀ ਗੱਲ ਤਾਂ ਸੁਣੋ। ਦੇਖੋ, ਉਹ ਹਜੇ ਉੱਤੇ ਵਿਚਾਰ ਕਰਾਂਗੇ ਜੀ। ਹਾਂ, ਬੇਅਦਬੀ ਤਾਂ ਹਰ ਇੱਕ ਸਿੱਖ ਆ ਜਿਹੜਾ, ਉਹ ਇਹੀ ਚਾਹੁੰਦਾ ਵੀ ਇਹ ਕਾਨੂੰਨ ਸਖਤ ਹੋਣਾ ਚਾਹੀਦਾ, ਕਿਉਂਕਿ ਸਾਡੇ ਲਈ ਸਭ ਤੋਂ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਆ। ਕੋਈ ਵੀ ਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਦਾ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਸੋ ਜੇ ਇੱਦਾਂ ਦਾ ਕਾਨੂੰਨ ਕੋਈ ਲੈ ਕੇ ਆਂਦਾ ਜਾਂਦਾ ਤਾਂ ਅਸੀਂ ਉਹਦੇ ਤੇ ਪੂਰੀ ਉਹਦੀ ਹਮਾਇਤ ਕਰਾਂਗੇ।
ਸਰ, ਇਸ ਦੇ ਉੱਤੇ ਮੰਗ ਵੀ ਕੀਤੀ ਜਾ ਰਹੀ ਡੈਥ ਪੈਨਲਟੀ ਦੀ, ਤੁਸੀਂ ਇਸ ਦੇ ਨਾਲ ਵਾਕਿਫ ਰੱਖਦੇ ਹੋ?
ਤੇ
ਬਿਲਕੁਲ ਜੀ, ਬਿਲਕੁਲ, ਹਾਂਜੀ।
ਸਰ, ਇੱਕ ਗੱਲ ਹੋਰ ਸੀ ਕਿ ਇਹ ਕਿ ਮਜੀਠੀਆ ਸਾਹਿਬ ਨੂੰ ਲੈ ਕੇ ਕਿਆ ਸਟੈਂਡ ਰਹੇਗਾ ਆਪਣਾ, ਕਿ ਬਾਰ-ਬਾਰ ਇਸ ਗੱਲ ਤੇ ਸਵਾਲ ਆਉਂਦਾ ਕਿ ਤੁਹਾਡਾ ਕਿਹਦਾ ਸਟੈਂਡ ਹੈ?
ਮੈਂ ਨਾ ਇੱਕ ਮਿੰਟ, ਮੇਰੀ ਗੱਲ ਤਾਂ ਸੁਣੋ। ਦੇਖੋ, ਉਹ ਹਜੇ ਉੱਤੇ ਵਿਚਾਰ ਕਰਾਂਗੇ ਜੀ। ਹਾਂ, ਬੇਅਦਬੀ ਤਾਂ ਹਰ ਇੱਕ ਸਿੱਖ ਆ ਜਿਹੜਾ, ਉਹ ਇਹੀ ਚਾਹੁੰਦਾ ਵੀ ਇਹ ਕਾਨੂੰਨ ਸਖਤ ਹੋਣਾ ਚਾਹੀਦਾ, ਕਿਉਂਕਿ ਸਾਡੇ ਲਈ ਸਭ ਤੋਂ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਆ। ਕੋਈ ਵੀ ਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਦਾ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਸੋ ਜੇ ਇੱਦਾਂ ਦਾ ਕਾਨੂੰਨ ਕੋਈ ਲੈ ਕੇ ਆਂਦਾ ਜਾਂਦਾ ਤਾਂ ਅਸੀਂ ਉਹਦੇ ਤੇ ਪੂਰੀ ਉਹਦੀ ਹਮਾਇਤ ਕਰਾਂਗੇ।
ਸਰ, ਇਸ ਦੇ ਉੱਤੇ ਮੰਗ ਵੀ ਕੀਤੀ ਜਾ ਰਹੀ ਡੈਥ ਪੈਨਲਟੀ ਦੀ, ਤੁਸੀਂ ਇਸ ਦੇ ਨਾਲ ਵਾਕਿਫ ਰੱਖਦੇ ਹੋ?
ਤੇ
ਬਿਲਕੁਲ ਜੀ, ਬਿਲਕੁਲ, ਹਾਂਜੀ।
ਸਰ, ਇੱਕ ਗੱਲ ਹੋਰ ਸੀ ਕਿ ਇਹ ਕਿ ਮਜੀਠੀਆ ਸਾਹਿਬ ਨੂੰ ਲੈ ਕੇ ਕਿਆ ਸਟੈਂਡ ਰਹੇਗਾ ਆਪਣਾ, ਕਿ ਬਾਰ-ਬਾਰ ਇਸ ਗੱਲ ਤੇ ਸਵਾਲ ਆਉਂਦਾ ਕਿ ਤੁਹਾਡਾ ਕਿਹਦਾ ਸਟੈਂਡ ਹੈ?
ਮੈਂ ਨਾ ਇੱਕ ਮਿੰਟ, ਮੇਰੀ ਗੱਲ ਤਾਂ ਸੁਣੋ। ਦੇਖੋ, ਉਹ ਹਜੇ ਉੱਤੇ ਵਿਚਾਰ ਕਰਾਂਗੇ ਜੀ। ਹਾਂ, ਬੇਅਦਬੀ ਤਾਂ ਹਰ ਇੱਕ ਸਿੱਖ ਆ ਜਿਹੜਾ, ਉਹ ਇਹੀ ਚਾਹੁੰਦਾ ਵੀ ਇਹ ਕਾਨੂੰਨ ਸਖਤ ਹੋਣਾ ਚਾਹੀਦਾ, ਕਿਉਂਕਿ ਸਾਡੇ ਲਈ ਸਭ ਤੋਂ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਆ। ਕੋਈ ਵੀ ਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਦਾ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਸੋ ਜੇ ਇੱਦਾਂ ਦਾ ਕਾਨੂੰਨ ਕੋਈ ਲੈ ਕੇ ਆਂਦਾ ਜਾਂਦਾ ਤਾਂ ਅਸੀਂ ਉਹਦੇ ਤੇ ਪੂਰੀ ਉਹਦੀ ਹਮਾਇਤ ਕਰਾਂਗੇ।
ਸਰ, ਇਸ ਦੇ ਉੱਤੇ ਮੰਗ ਵੀ ਕੀਤੀ ਜਾ ਰਹੀ ਡੈਥ ਪੈਨਲਟੀ ਦੀ, ਤੁਸੀਂ ਇਸ ਦੇ ਨਾਲ ਵਾਕਿਫ ਰੱਖਦੇ ਹੋ?
ਤੇ
ਬਿਲਕੁਲ ਜੀ, ਬਿਲਕੁਲ, ਹਾਂਜੀ।
ਸਰ, ਇੱਕ ਗੱਲ ਹੋਰ ਸੀ ਕਿ ਇਹ ਕਿ ਮਜੀਠੀਆ ਸਾਹਿਬ ਨੂੰ ਲੈ ਕੇ ਕਿਆ ਸਟੈਂਡ ਰਹੇਗਾ ਆਪਣਾ, ਕਿ ਬਾਰ-ਬਾਰ ਇਸ ਗੱਲ ਤੇ ਸਵਾਲ ਆਉਂਦਾ ਕਿ ਤੁਹਾਡਾ ਕਿਹਦਾ ਸਟੈਂਡ ਹੈ?
ਮੈਂ ਨਾ ਇੱਕ ਮਿੰਟ, ਮੇਰੀ ਗੱਲ ਤਾਂ ਸੁਣੋ। ਦੇਖੋ, ਉਹ ਹਜੇ ਉੱਤੇ ਵਿਚਾਰ ਕਰਾਂਗੇ ਜੀ। ਹਾਂ।